ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕੇ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਸੀਗਾ ਤੇ ਆਪਾਂ ਲੱਗੇ ਸੀਗੇ ਸ਼ਾਮ ਦੀ ਦਾਲ ਸਬਜ਼ੀ ਦੀ ਤਿਆਰੀ ਕਰਨ। ਤੇ ਇੱਥੇ ਮੈਂ ਚਾਹ ਬਣਾ ਲਈ ਸੀਗੀ ਬੱਚਿਆਂ ਨੂੰ, ਮੈਂ ਕਿਹਾ ਚਲੋ ਚਾਹ ਪੀ ਲੈਣਗੇ। ਹੁਣ 2-2:30 ਦਾ ਟਾਈਮ ਹੋ ਗਿਆ ਸੀ, 2:30 ਵੱਜ ਗਏ ਤੇ ਸ਼ਾਇਦ ਇੱਥੇ। ਫਿਰ ਮੈਂ ਕਿਹਾ ਵੀ ਪਹਿਲਾਂ ਨਾਲੇ ਆਪਦੀ ਚਾਹ ਪੀ ਲਾਂ, ਨਾਲੇ ਬੈਠ ਕੇ ਇੱਥੇ ਪਿਆਜ਼ ਤੇ ਲਸਣ ਛਿੱਲ ਲਾਂਗੇ ਆਪਾਂ। ਤੇ ਚਾਹ ਜੀ ਆਪਾਂ ਕੌਲੇ 'ਚ ਪੀਂਦੇ ਹੁੰਦੇ ਹਾਂ, ਛੇਤੀ ਠੰਡੀ ਹੋ ਜਾਂਦੀ ਆ, ਨਹੀਂ ਫਿਰ ਗਲਾਸ ਦੇ ਵਿੱਚ ਛੇਤੀ ਛੇਤੀ ਠੰਡੀ ਨਹੀਂ ਹੁੰਦੀ ਹੈਗੀ। ਤੇ ਪਹਿਲਾਂ ਆਪਾਂ ਪਿਆਜ਼ ਛਿੱਲਾਂਗੇ, ਬਾਅਦ 'ਚ ਲਸਣ ਛਿੱਲੂੰਗੀ। ਮੈਂ ਲਸਣ ਦੇ ਵਿੱਚ ਨਾ ਪਾਣੀ ਪਾ ਕੇ ਲੈ ਕੇ ਆਉਣਾ ਭੁੱਲ ਗਈ ਤੇ ਉਹਦੇ ਛਿਲਕੇ ਉੜੀ ਜਾਂਦੇ ਨੇ। ਫਿਰ ਮੈਂ ਕਿਹਾ ਚੱਲ ਪਹਿਲਾਂ ਪਿਆਜ਼ ਛਿੱਲਦਾਂ ਵੀ ਉਸ ਤੋਂ ਬਾਅਦ ਇਹ ਫਿਰ ਲਸਣ ਛਿੱਲੂੰਗੀ। ਪਾਣੀ ਪਾ ਲੈਂਦੇ ਹੁੰਦੇ ਹਾਂ ਕੌਲੇ 'ਚ, ਫਿਰ ਲਸਣ ਦਾ ਛਿਲਕਾ ਮਤਲਬ ਉੜਦਾ ਨਹੀਂ ਗਾ। ਬੈੱਡਾਂ ਥੱਲਿਓਂ ਕੱਢਣੇ ਬਹੁਤ ਔਖੇ ਹੋ ਜਾਂਦੇ ਆ ਕਈ ਵਾਰ। ਜੇ ਆਪਾਂ ਅੰਦਰ ਬਹਿ ਕੇ ਛਿੱਲਦੇ ਆ ਨਾ, ਫਿਰ ਸਾਰੇ ਬੈੱਡਾਂ ਥੱਲੇ ਉੜ ਜਾਂਦੇ ਨੇ, ਪੱਖੇ ਦੇ ਨਾਲ ਚਲੇ ਜਾਂਦੇ ਨੇ। ਤੇ ਤਾਂ ਕਰਕੇ ਪਾਣੀ ਪਾਉਂਦੇ ਹੁੰਦੇ ਹਾਂ ਤੇ ਲਸਣ ਛਿੱਲਣ ਲੱਗੇ, ਪਰ ਅੱਜ ਮੈਂ ਭੁੱਲ ਆਈ, ਚਲੋ ਬਾਅਦ 'ਚ ਪਾ ਲਿਆਵਾਂਗੇ। ਤੇ ਹਾਲੇ ਕੋਈ ਸਲਾਹ ਨਹੀਂ ਸੀਗਾ ਵੀ ਕੀ ਬਣਾਵਾਂ। ਸਾਰੀ ਦਿਹਾੜੀ ਇਹੀ ਹੁੰਦਾ ਵੀ ਕੀ ਬਣਾਈਏ ਹੁਣ, ਕਈ ਦਿਨ ਹੋ ਗਏ ਹੁਣ ਸਬਜ਼ੀਆਂ ਜਿਹੀਆਂ ਖਾਂਦਿਆਂ ਨੂੰ। ਸੋਚਦੇ ਸੀਗੇ ਕੋਈ ਤਰੀ ਜਿਹੀ ਵਾਲੀ ਦਾਲ ਖਾ ਲੈਂਦੇ ਹਾਂ ਤੇ ਦੇਖਦੇ ਹਾਂ, ਹਾਲੇ ਤਾਂ ਛਿੱਲ ਰਹੀ ਹਾਂ ਤੇ ਫਿਰ ਪੁੱਛ ਕੇ ਨਾ ਉਹਨਾਂ ਨੂੰ ਧਰੂੰਗੀ ਵੀ ਕੀ ਖਾਣਾ। ਰੋਜ਼ ਰੋਜ਼ ਧਰੀ ਵੀ ਕੀ ਜਾਈਏ, ਹੈ ਨਾ? ਸਬਜ਼ੀਆਂ ਵੀ ਮੁੜ ਮੁੜ ਉਹੀ ਆਈ ਜਾਂਦੀਆਂ, ਜੇ ਦਾਲ ਧਰਦੇ ਹਾਂ ਤਾਂ ਦਾਲਾਂ ਵੀ ਉਹੀ ਆਈ ਜਾਂਦੀਆਂ ਨੇ। ਤੇ ਚਲੋ ਕੋਈ ਤਾਂ ਧਰਨੀ ਪਊ, ਤਾਂ ਹੀ ਰੋਟੀ ਖਾਵਾਂਗੇ ਸ਼ਾਮ ਨੂੰ। ਤੇ ਇੱਥੇ ਮੈਂ ਪਿਆਜ਼ ਛਿੱਲਣਾ ਤੇ ਸਹਿਜਪ੍ਰੀਤ ਨਹੀਂ ਸੀਗਾ ਘਰੇ, ਉਹ ਗਿਆ ਹੋਇਆ ਸੀਗਾ ਅੱਜ ਮੈਚ ਖੇਲਣ ਆਪਦੇ ਦੋਸਤਾਂ ਦੇ ਨਾਲ, ਤੇ ਜਸਕਰਨ ਵੀ ਪਿੰਡ ਨੂੰ ਗਿਆ ਹੋਇਆ ਸੀਗਾ। ਸਹਿਜ ਦਾ ਪਾਪਾ ਟੀਵੀ ਦੇਖ ਰਹੇ ਸੀਗੇ, ਮੈਂ ਚਲੋ ਫਿਰ ਇੱਧਰ ਬਹਿ ਗਈ, ਮੈਂ ਕਿਹਾ ਚਲੋ ਮੈਂ ਇੱਥੇ ਛਿੱਲ ਲਾਂ। ਵੈਸੇ ਤਾਂ ਜਦੋਂ ਪਿਆਜ਼ ਨਾ ਅੰਦਰ ਛਿੱਲਦੇ ਆ ਬਹਿ ਕੇ ਅੱਖਾਂ 'ਚ ਪਈ ਜਾਂਦੇ ਨੇ, ਤੇ ਬਾਹਰ ਖੁੱਲ੍ਹੇ 'ਚ ਵਧੀਆ ਰਹਿੰਦਾ ਹੈ। ਖੁੱਲ੍ਹੇ 'ਚ ਇੱਦਾਂ ਸੀਗਾ, ਬਾਹਰ ਧੁੱਪਾਂ ਸੀਗੀ ਹਾਲੇ, ਵਿਹੜੇ 'ਚ ਛਾਵਾਂ ਨਹੀਂ ਆਈ ਸੀਗੀ, ਮੈਂ ਸਾਝਰੇ ਲੱਗ ਗਈ ਸੀਗੀ ਚੀਰਨ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ। ਤੇ ਜਿਹੜੇ ਨਵੇਂ ਆਉਂਦੇ ਆ ਉਹਨਾਂ ਦਾ ਵੀ ਧੰਨਵਾਦ, ਜਿਹੜੇ ਪੁਰਾਣੇ ਜੁੜੇ ਹੋਏ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀਆਂ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਜਿਹੜੇ ਡੇਲੀ ਕਰਦੀਆਂ ਨੇ। ਤੇ ਆਪਾਂ ਨੂੰ ਇੰਨੇ ਜ਼ਿਆਦਾ ਕਮੈਂਟ ਤਾਂ ਨਹੀਂ ਆਉਂਦੇ ਹੈਗੇ, ਟੁੱਟਵੇਂ ਜਿਹੇ ਕਮੈਂਟ ਆਉਂਦੇ ਨੇ। ਜਿਨ੍ਹਾਂ ਨੇ ਆਪਾਂ ਨੂੰ ਸਬਸਕ੍ਰਾਈਬ ਕਰਿਆ ਹੋਇਆ ਉਹ ਕਦੇ ਕਦੇ ਕਰਦੇ ਨੇ, ਬਾਕੀ ਜਿਹੜੇ ਥੋੜ੍ਹੇ ਜਿਹੇ ਨੇ ਉਹ ਡੇਲੀ ਕਮੈਂਟ ਕਰਦੇ ਨੇ। ਜਿਵੇਂ ਹਰਮੇਸ਼ ਭੈਣ ਹੋ ਗਈ, ਰਮਨ ਸਹਾਰਨ ਵਲੌਗਸ ਵਾਲੇ ਦੀਦੀ ਹੋ ਗਏ, ਸਹਾਰਨ ਫੈਮਿਲੀ ਵਾਲੇ ਵਲੌਗ ਹੋ ਗਏ ਤੇ ਸਤਵੀਰ ਕੌਰ ਦੀਦੀ ਹੋ ਗਏ, ਇਹ ਵੀ ਰੋਜ਼ ਡੇਲੀ ਕਮੈਂਟ ਕਰਦੇ ਨੇ। ਇਹਨਾਂ ਦਾ ਨਹੀਂ ਕੋਈ ਚੈਨਲ ਹੈਗਾ ਤੇ ਇਹ ਵੀ ਆਪਾਂ ਨੂੰ ਹਮੇਸ਼ਾ ਡੇਲੀ ਕਰਦੇ ਨੇ। ਤੇ ਅਮਨਜੋਤ ਢੀਂਡਸਾ ਦੀਦੀ ਹੋ ਗਏ, ਹੈ ਨਾ, ਤੇ ਇੱਕ ਪਿੰਡ ਕਾਲੇ ਕੇ ਵਾਲੇ ਹੋ ਗਏ ਦੀਦੀ, ਉਹਨਾਂ ਦਾ ਵੀ ਚੈਨਲ ਹੈ। ਤੇ ਹੋਰ ਵੀ ਕਈ ਜਾਣੇ ਨੇ, ਮੇਰੇ ਧਿਆਨ 'ਚ ਨਹੀਂ ਆਉਂਦੇ ਹੈਗੇ, ਤੇ ਜਿਹੜੇ ਡੇਲੀ ਕਮੈਂਟ ਕਰਦੇ ਨੇ ਆਪਾਂ ਨੂੰ। ਪੰਜਾਬੀ ਕਿਚਨ ਵਲੌਗਸ ਵਾਲੇ ਦੀਦੀ ਹੋ ਗਏ ਤੇ ਸਿੱਧੂ ਵਲੌਗਸ ਵਾਲੇ ਦੀਦੀ, ਉਹ ਨਹੀਂ ਹੁਣ ਸ਼ਾਇਦ ਆਉਂਦੇ ਹੈਗੇ, ਕਿਉਂਕਿ ਜੀ ਉਹ ਆਪਦਾ ਵਾਚ ਟਾਈਮ ਪੂਰਾ ਕਰਨ 'ਤੇ ਲੱਗੇ ਹੋਏ ਨੇ ਤੇ ਉਹ ਲਾਈਵ ਬੈਠੇ ਰਹਿੰਦੇ ਨੇ, ਮਤਲਬ ਲਾਈਵ 'ਚ ਪੂਰਾ ਕਰ ਰਹੇ ਨੇ, ਪਰ ਉਹ ਲਾਈਵ ਕਰੇ ਦਾ ਕੋਈ ਫਾਇਦਾ ਨਹੀਂ ਗਾ। ਪਹਿਲਾਂ ਪਹਿਲਾਂ ਚਲੋ ਚੈਨਲ ਮੋਨੋਟਾਈਜ਼ ਹੋ ਜਾਂਦਾ, ਦੁਬਾਰਾ ਫੇਰ ਉੱਥੇ ਹੀ ਪਹੁੰਚ ਜਾਂਦਾ, ਕਿਉਂਕਿ ਜੀ YouTube ਆਪਣੀ ਮਿਹਨਤ ਮੰਗਦਾ, ਹੈ ਨਾ, ਵੀ ਜਿਹੜੀ ਆਪਾਂ ਮਿਹਨਤ ਕਰਦੇ ਹਾਂ ਉਹਦਾ ਦਿੰਦਾ ਏ ਉਹ ਆਪਾਂ ਨੂੰ। ਤੇ ਮੁੱਲ ਲਾ ਲਓ ਚਾਹੇ ਕੁਛ ਵੀ ਲਾ ਲਓ, ਹੈ ਨਾ, ਜਿਹੜਾ ਆਪਾਂ ਮਿਹਨਤ ਕਰਦੇ ਹਾਂ ਉਹਦਾ ਹੀ ਫਲ ਦਿੰਦਾ ਹੈ YouTube। ਜੇ ਆਪਾਂ, ਹੈ ਨਾ, ਲਾਈਵ ਲਾ ਕੇ ਵੈਸੇ ਹੀ ਬੈਠੇ ਰਹਾਂਗੇ, ਕੁਛ ਨਹੀਂ ਕਰਦੇ ਹੈਗੇ, ਤੇ ਉਦੋਂ ਫਿਰ YouTube ਦੇ ਜਿੱਦਣ ਆਪਾਂ ਮਤਲਬ ਧਿਆਨ ਦੇ ਵਿੱਚ ਆ ਗਏ ਨਾ, ਫਿਰ ਉਹ ਚੈਨਲ ਜਦੋਂ ਚੈੱਕ ਕਰਦਾ ਨਾ, ਫਿਰ ਉਹ ਜੇ ਮੋਨੋਟਾਈਜ਼ ਕਰ ਵੀ ਦਿੱਤਾ ਤਾਂ ਉਹ ਆਪਣਾ ਵਾਚ ਟਾਈਮ ਘੱਟ ਕਰ ਦਿੰਦਾ। ਤੇ ਤਾਂ ਕਰਕੇ, ਹੈ ਨਾ, ਮੈਂ ਤਾਂ ਕਹਿੰਦੀ ਹੁੰਦੀ ਵੀ ਵਲੌਗ ਹੀ ਪਾਇਆ ਕਰੋ, ਉਹਦੇ ਵਿੱਚ YouTube ਨੂੰ ਆਪਣੀ ਮਿਹਨਤ ਦਿਖਦੀ ਆ, ਹੈ ਨਾ। ਤੇ ਜਿਹੜੇ ਲਾ ਕੇ ਛੱਡ ਦਿੰਦੇ ਨੇ ਲਾਈਵ, ਉਹਦਾ ਕੋਈ ਫਾਇਦਾ ਨਹੀਂ ਗਾ। ਤੇ ਚਲੋ ਕੋਈ ਗੱਲ ਨਹੀਂ, ਹੈ ਨਾ, ਜਿੱਕਣ ਅਗਲੇ ਲੋਟ ਲੱਗਦਾ, ਹਰੇਕ ਹੀ ਉੱਦਾਂ ਹੀ ਕਰਦਾ, ਹੈ ਨਾ। ਤੇ ਪਰ ਆਪਾਂ ਨੇ ਤਾਂ ਜੀ ਆਪਣੇ, ਹੈ ਨਾ, ਕਹਿ ਲਓ ਕੱਲਾ ਕੱਲਾ ਜਿਹੜਾ ਵਾਚ ਟਾਈਮ ਮਿਲਿਆ, ਹੈ ਨਾ, ਆਪਣੀਆਂ ਵੀਡੀਓ ਪਾ ਕੇ ਮਿਲਿਆ, ਚਾਹੇ ਆਪਾਂ ਨੂੰ 1.5 ਸਾਲ ਲੱਗ ਗਿਆ, ਪਰ ਇਹਦੇ ਨਾਲ ਹੀ ਮਿਲਿਆ। ਤੇ ਜਿਹੜਾ ਆਪਾਂ ਹੁਣ ਡਾਲਰ ਵੀ ਕਮਾ ਰਹੇ ਹਾਂ, ਉਹ ਆਪਣੀ ਮਿਹਨਤ ਨਾਲ ਹੀ ਨੇ, ਹੈ ਨਾ, ਵੀਡੀਓ ਪਾ ਰਹੇ ਹਾਂ ਤੇ ਉਹਦੇ ਆਪਾਂ ਨੂੰ ਡਾਲਰ ਮਿਲ ਰਹੇ ਨੇ। ਤੇ ਇੱਥੇ ਜਸਕਰਨ ਵੀ ਆ ਗਿਆ ਸੀਗਾ ਘੁੰਮ ਘੁਮਾ ਕੇ। ਤੇ ਮੈਂ ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ, ਹੁਣ ਲੱਗ ਗਏ ਸੀਗੇ ਧਾਰਾਂ ਚੋਣ। ਤੇ ਮੈਂ ਕਿਹਾ ਵੀ ਪਹਿਲਾਂ ਧਾਰਾਂ ਚੋ ਲਾਂ, ਚੀਰ ਕੇ ਰੱਖਿਆ ਸੀਗੀ ਲਸਣ ਵਗੈਰਾ, ਪਿਆਜ਼ ਵਗੈਰਾ ਸਾਰਾ ਕੁਛ, ਤੇ ਹੁਣ ਲੱਗੀ ਸੀਗੀ ਧਾਰਾਂ ਚੋਣ। ਤੇ ਜਸਕਰਨ ਸੀਗਾ ਕੈਮਰਾਮੈਨ। ਤੁਹਾਨੂੰ ਪਤਾ ਹੀ ਹੈ, ਜਦੋਂ ਇਹਦੇ ਹੱਥ 'ਚ ਕੈਮਰਾ ਹੋਵੇ ਫਿਰ ਤਾਂ ਇਹ ਵੀਡੀਓ ਹਿਲਾਈ ਹੋ ਜਾਂਦਾ ਹੁੰਦਾ, ਕਦੇ ਕਿੱਧਰੇ ਨੂੰ, ਕਦੇ ਕਿੱਧਰੇ ਨੂੰ, ਹੈ ਨਾ। ਤੇ ਸਵੀਟੀ ਨੂੰ ਵੀ ਲਓ ਜੀ ਆਪਾਂ ਇੱਥੇ ਖੋਲ੍ਹ ਕੇ ਬੰਨ੍ਹ ਦਈਏ, ਨਹੀਂ ਫਿਰ ਇਹਨੇ ਮੈਨੂੰ ਧਾਰਾਂ ਚੋਣ ਨੂੰ ਤੰਗ ਕਰਨਾ ਹੈ। ਜਦੋਂ ਇਹਨੂੰ ਖੁੱਲ੍ਹੀ ਛੱਡ ਦਿੰਦੇ ਹਾਂ, ਫਿਰ ਤਾਂ ਬਹੁਤ ਗਾਹ ਪਾਉਂਦੀ ਹੈ ਇਹ, ਭੱਜੀ ਨੱਠੀ ਐ ਫਿਰੀ ਜਾਂਦੀ ਹੈ, ਹੈ ਨਾ, ਸਪੀਟਾਂ ਬੰਨ੍ਹ ਲੈਂਦੀ ਹੈ ਆਪਦੀਆਂ, ਬਹੁਤ ਗਾਹ ਪਾਉਂਦੀ ਹੈ। ਇਹਨੂੰ ਨਾ ਜਿੰਨਾ ਮਰਜ਼ੀ ਨਲ੍ਹਾ ਦਿਓ, ਇਹਨੇ ਮਿੱਟੀ 'ਚ ਲਿਬੜੀ ਓ ਰਹਿਣਾ।
ਬਹੁਤ ਲਿਬੜਦੀ ਆ, ਆਪਣੇ ਆਪ ਨੂੰ ਲਬੇੜ ਲੈਂਦੀ ਆ। ਜੇ ਇਹਨੂੰ ਛੱਡ ਦੇ ਤਾਂ ਭੱਜ ਕੇ ਖਾਲ ਦੇ ਵਿੱਚ ਭੱਜੀ ਫਿਰੀ ਜਾਊ, ਲਿਬੜਦੀ ਫਿਰੀ ਜਾਊਗੀ। ਤੇ ਮੌਸਮ ਬਹੁਤ ਸੋਹਣਾ ਸੀਗਾ, ਹਵਾ ਵੀ ਚੱਲ ਰਹੀ ਸੀਗੀ ਠੰਡੀ ਠੰਡੀ ਤੇ ਧੁੱਪਾਂ ਵੀ ਵਧੀਆ ਨਿਕਲੀ ਹੋਈ ਸੀ। ਦੋ ਚੀਜ਼ਾਂ ਸੀਗੀਆਂ, ਇੰਨੀ ਗਰਮੀ ਨਹੀਂ ਲੱਗ ਰਹੀ ਸੀਗੀ, ਪਰ ਅੱਜ ਹਵਾ ਸੋਹਣੀ ਚੱਲ ਰਹੀ ਸੀਗੀ। ਤੇ ਲਓ ਜੀ, ਆਪਾਂ ਲੱਗ ਗਏ ਵਹਿੜੀ ਦੀ ਧਾਰ ਚੋਣ। ਤੇ ਫਰਸ਼ ਤਾਂ ਗਿੱਲਾ ਸੀਗਾ, ਅੱਜ ਫੁਆਰੇ ਆਪਾਂ ਨੇ ਲੇਟ ਬੰਦ ਕਰੇ ਸੀਗੇ। ਲੇਟ ਬੰਦ ਕਰਨ ਕਰਕੇ ਨਾ ਫਿਰ ਮੈਂ ਬਾਅਦ 'ਚ ਧੋ ਦਿੰਦੀ ਹੁੰਦੀ ਹਾਂ ਫਰਸ਼। ਜਿਹੜਾ ਮਾੜਾ ਮੋਟਾ ਜਾਂ ਜੀ ਗੋਹਾ ਵਗੈਰਾ ਹੁੰਦਾ, ਚਲੋ ਉਹ ਵੀ ਹੈ ਨਾ ਖਾਲ ਦੇ ਵਿੱਚ ਚਲੇ ਜਾਂਦਾ, ਕੁਛ ਪਸ਼ੂਆਂ 'ਤੇ ਪਾਣੀ ਪਾ ਦਿੰਦੇ ਹੁੰਦੇ ਆ। ਫਿਰ ਉਹਦੇ ਕਰਕੇ ਫਰਸ਼ ਗਿੱਲਾ ਸੀਗਾ, ਹੌਲੀ ਹੌਲੀ ਸੁੱਕੂਗਾ। ਤੇ ਲਓ ਜੀ, ਧਾਰਾਂ ਆਪਾਂ ਨੇ ਦੋਹਾਂ ਗੈਂ ਔਰ ਮੱਝ ਦੋਹਾਂ ਦੀ ਚੋ ਲਈ ਸੀਗੀ ਤੇ ਹੁਣ ਲੱਗ ਗਏ ਸੀਗੇ ਗੋਹਾ ਚੱਕਣ। ਗੋਹਾ ਸਿੱਟ ਦਾਂਗੇ ਚੱਕ ਕੇ, ਇੱਥੇ ਗੋਬਰ ਗੈਸ 'ਚ ਪਾਉਣਾ ਸੀਗਾ। ਤੇ ਲਓ ਜੀ, ਇੱਥੇ ਆਪਣੇ ਕਬੂਤਰ ਦਿਖਾ ਰਹੇ ਆ ਜਸਕਰਨ, ਇੱਕ ਉੱਪਰ ਬੈਠਾ ਹੈ, ਇੱਕ ਛਤਰੀ ਤੇ ਬੈਠਾ ਹੈ, ਬਸ ਇੱਥੇ ਹਿਲਾਈ ਜਾਂਦਾ ਸੀਗਾ। ਤੇ ਲਓ ਜੀ, ਦੋ ਤਿੰਨ ਕੁ ਤਸਲੇ ਹੁੰਦੇ ਨੇ, ਬਸ ਮੈਂ ਚੱਕ ਕੇ ਸਿੱਟ ਦੂੰਗੀ ਹੁਣ, ਗੋਬਰ ਗੈਸ ਦੇ ਵਿੱਚ ਪਾ ਦਾਂਗੇ। ਇੰਨੀ ਮੌਜ ਆ ਗੋਬਰ ਗੈਸ ਦੀ ਹੈ ਨਾ, ਸਿਲੰਡਰ ਭਰਾਉਣ ਦੀ ਲੋੜ ਨਹੀਂ। ਬਾਕੀ ਆਪਾਂ ਰਹਿੰਦਾ ਖੁੰਦਾ ਚੁੱਲ੍ਹਾ ਬਾਲ ਲੈਂਦੇ ਹਾਂ ਹੈ ਨਾ, ਜਦੋਂ ਲੋੜ ਹੁੰਦੀ ਆ ਜ਼ਿਆਦਾ ਅੱਗ ਦੀ, ਨਹੀਂ ਤਾਂ ਵੈਸੇ ਤਾਂ ਵਾਧੂ ਬਣਦਾ ਹੁਣ ਗੈਸ, ਕਿਉਂਕਿ ਜੀ ਧੁੱਪਾਂ ਬਹੁਤ ਜ਼ਿਆਦਾ ਪੈ ਰਹੀ ਆ, ਪਰ ਫਿਰ ਵੀ ਚੁੱਲ੍ਹਾ ਬਾਲ ਲੈਂਦੇ ਹੁੰਦੇ ਆ। ਚੁੱਲ੍ਹੇ 'ਤੇ ਐਂ ਆ ਵੀ ਖੁੱਲ੍ਹੇ 'ਚ ਬੈਠ ਕੇ ਹੈ ਨਾ ਕੰਮ ਕਾਰ ਹੋ ਜਾਂਦਾ, ਅੰਦਰ ਥੋੜ੍ਹੀ ਜਿਹੀ ਗਰਮੈਸ਼ ਹੋ ਜਾਂਦੀ ਹੈ ਰਸੋਈ ਦੇ ਵਿੱਚ, ਤੇ ਉੱਥੇ ਹਵਾ ਲੱਗੀ ਜਾਂਦੀ ਹੈ, ਨਾਲੇ ਇੰਨੀ ਗਰਮੀ ਨਹੀਂ ਮਹਿਸੂਸ ਹੁੰਦੀ ਚੁੱਲ੍ਹੇ ਦੇ ਵਿੱਚ ਕੋਲ ਬੈਠ ਕੇ। ਨਾਲੇ ਆਪਣਾ ਕੰਮ ਹੋ ਜਾਂਦਾ, ਨਾਲੇ ਹਵਾ ਲੱਗੀ ਜਾਂਦੀ ਆ ਬਾਹਰ। ਪਰ ਗੋਬਰ ਗੈਸ ਦੀ ਗੈਸ ਹੁਣ ਵਾਧੂ ਬਣਦੀ ਆ। ਫਿਰ ਬਸ ਦੁੱਧ ਵਗੈਰਾ ਹੀ, ਬਾਕੀ ਹੋਰ ਕੰਮ ਕਰ ਲਈਦੇ ਅੰਦਰ, ਤੇ ਰੋਟੀ ਪਾਣੀ ਆਪਾਂ ਚੁੱਲ੍ਹੇ 'ਤੇ ਕਰਦੇ ਹਾਂ। ਲਓ ਜੀ, ਗੋਹਾ ਚੱਕਣ ਤੋਂ ਬਾਅਦ ਫਿਰ ਜਸਕਰਨ ਕਹਿੰਦਾ, "ਮੰਮੀ, ਉੱਥੇ ਵੀ ਥੋੜ੍ਹੇ ਅੰਗੂਰ ਪੱਕੇ ਹੋਏ ਨੇ, ਉਹ ਤੋੜ ਕੇ ਦੇ।" ਇਕੱਠੇ ਨਹੀਂ ਪੱਕਦੇ ਹੈਗੇ, ਜਿਵੇਂ ਕਿ ਹੁਣ ਥੋੜ੍ਹੀ ਜਿਹੀ ਮੀਂਹ ਪਿਆ ਨਾ, ਉਹਦੇ ਨਾਲ ਥੋੜ੍ਹੇ ਜਿਹੇ ਅੰਗੂਰ ਪੱਕ ਗਏ, ਜ਼ਿਆਦਾ ਨਹੀਂ ਪੱਕੇ ਹੈਗੇ। ਫਿਰ ਕੱਲਾ ਕੱਲਾ ਕਰਕੇ ਵਿੱਚੋਂ ਤੋੜ ਕੇ ਚਲੋ ਖਾ ਲੈਂਦੇ ਹਾਂ। ਇੱਕ ਹੈਗੇ ਉੱਚੇ ਨੇ, ਹੱਥ ਨਹੀਂ ਜਾਂਦਾ ਕਿਸੇ ਲੋਟ। ਜੇ ਤਾਂ ਇਕੱਠੇ ਪੱਕ ਜਾਣ ਨਾ, ਫਿਰ ਇਕੱਠੇ ਅਗਲਾ ਗੁੱਛਾ ਤੋੜ ਕੇ ਖਾ ਲਵੇ, ਪਰ ਕੋਈ ਕੋਈ ਅੰਗੂਰ ਪੱਕਦਾ ਹਲੇ। ਜੂਨ 'ਚ ਪੱਕ ਜਾਣਗੇ ਸਾਰੇ, ਜਦੋਂ ਮੀਂਹ ਵਗੈਰਾ ਵਧੀਆ ਪੈ ਜੂਗਾ ਨਾ, ਫਿਰ ਇੱਕ ਲਖਤ ਪੱਕ ਜਾਂਦੇ ਨੇ। ਖੱਟੇ ਨੇ ਹਾਲੇ ਤਾਂ। ਇੱਧਰੋਂ ਘੱਟ ਦਿਖਦੇ ਨੇ ਲੱਗੇ ਹੋਏ, ਪਰਲੇ ਪਾਸੇ ਨਾ ਜਦੋਂ ਖੇਤ 'ਚ ਖੜ੍ਹ ਕੇ ਦੇਖਦੇ ਆ ਨਾ, ਉਦੋਂ ਬਹੁਤ ਜ਼ਿਆਦਾ ਲੱਗੇ ਹੋਏ ਨੇ, ਕਾਫੀ ਲੱਗੇ ਹੋਏ ਨੇ ਉੱਥੇ।
ਕਿਵੇਂ ਨੇ?
ਸਵਾਦ ਨੇ ਨਾ, ਮਿੱਠੇ ਪਏ ਲੈ। ਹੋਰ ਵੀ ਨੇ, ਕੌਲੀ ਨਹੀਂ ਲੈ ਕੇ ਆਏ ਆਪਾਂ। ਖੱਟੇ ਤਾਂ ਨਹੀਂ ਗੇ? ਵਿੱਚ ਵਿੱਚ ਪੱਕ ਗਏ, ਵਿੱਚ ਵਿੱਚ ਖੱਟੇ ਨੇ, ਹਨਾ। ਲਓ ਜੀ, ਇੱਥੇ ਪੁੱਛ ਕੇ ਫਿਰ ਸਾਰਿਆਂ ਤੋਂ ਵੀ ਕੀ ਖਾਣਾ ਸ਼ਾਮ ਨੂੰ, ਤਾਂ ਫਿਰ ਆਪਾਂ ਨੇ ਕੜ੍ਹੀ ਨੂੰ ਹੀ ਤੜਕਾ ਲਾਤਾ ਸੀਗਾ, ਕੜ੍ਹੀ ਓ ਬਣਾ ਲਈ ਸੀਗੀ। ਕੜ੍ਹੀ ਓ ਸਵਾਦ ਲੱਗਦੀ ਹੈ ਜੀ। ਫਿਰ ਵਿੱਚ ਚੌਲ ਖਾ ਲੈਂਦੇ ਹੁੰਦੇ ਨੇ, ਚੌਲ ਬਣਾ ਲੈਂਦੇ ਹੁੰਦੇ ਹਾਂ, ਕੁਛ ਰੋਟੀ ਬਣਾ ਲੈਂਦੇ ਹੁੰਦੇ ਹਾਂ। ਅਤੇ ਕੜ੍ਹੀ ਦਾ ਇੱਦਾਂ ਵੀ ਜਿਹੜੇ ਟਾਈਮ ਮਰਜ਼ੀ ਬਣਾ ਲਾ, ਆਪਣਾ ਕੋਈ ਟਾਈਮ ਨਹੀਂ ਗਾ ਵੀ ਸਵੇਰੇ ਹੀ ਬਣਾਉਣੀ ਆ ਜਾਂ ਦੁਪਹਿਰੇ, ਆਪਾਂ ਸ਼ਾਮ ਨੂੰ ਵੀ ਕੜ੍ਹੀ ਬਣਾ ਲੈਂਦੇ ਹਾਂ। ਸਾਡੇ ਘਰ ਤਾਂ ਇੱਦਾਂ ਜਦੋਂ ਕਹਿ ਤਾ ਨਾ ਵੀ ਕੜ੍ਹੀ ਖਾਣੀ ਆ, ਫਿਰ ਉਦੋਂ ਹੀ ਬਣਾ ਲੈਂਦੇ ਹਾਂ। ਇੱਕ ਇੱਦਾਂ ਵੀ ਸੌਖੀ ਬਣ ਜਾਂਦੀ ਆ ਨਾ, ਛੇਤੀ ਤੜਕਾ ਵਗੈਰਾ ਲੱਗ ਜਾਂਦਾ ਇਹਨੂੰ। ਅਤੇ ਬਸ ਰਿੱਝ ਗਈ ਸੀ, ਧਨੀਆ ਮੈਂ ਪਾਤਾ ਸੀਗਾ। ਅਤੇ ਇੱਥੇ ਲੱਗ ਗਈ ਸੀਗੀ ਜੀ, ਮੈਂ ਇਹ ਚੌਲਾਂ ਨੂੰ ਧੁੱਪਾਂ ਲਵਾਈ ਸੀਗੀ ਥੋੜ੍ਹੀ ਜਿਹੀ। ਇੱਕ ਕੈਨੀ ਵਾਲੇ ਚੌਲਾਂ ਨੂੰ ਧੁੱਪਾਂ ਲਵਾਤੀ ਸੀਗੀ, ਡੱਬੇ ਵਾਲਾ ਨਹੀਂ ਕੱਢਿਆ ਸੀਗਾ, ਇੱਕ ਡੱਬੇ 'ਚ ਵੀ ਰੱਖੇ ਹੋਏ ਨੇ ਆਪਾਂ ਨੇ। ਅਤੇ ਫਿਰ ਇੱਦਾਂ ਵੀ ਸੁਸਰੀ ਵਗੈਰਾ ਨਹੀਂ ਹੈ ਨਾ ਪੈਂਦੀ ਹੈਗੀ, ਅਤੇ ਧੁੱਪਾਂ ਲਵਾ ਕੇ ਲੈਂਦੇ ਹੁੰਦੇ ਹਾਂ ਛੇਤੀ ਇਹਨੂੰ। ਬਾਕੀ ਜੀ ਹੁਣ ਆਪਾਂ ਆਪਣੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।